ਇੱਕ ਪਾਸਟਰ ਹੋਰ ਸਾਡੇ ਰਾਡਾਰ ਤੇ ਹੈਗਾ, ਉਹ ਸਰਕਾਰੀ ਖਜ਼ਾਨੇ ਨੂੰ ਚੂਨਾ ਲਗਾ ਰਿਹਾ। ਸਰਕਾਰੀ ਖਜ਼ਾਨੇ ਨੂੰ ਚੂਨਾ ਦੇਖੋ ਕਿੱਦਾਂ ਲਗਾ ਰਿਹਾ। ਨਾਮ ਦੇ ਪਿੱਛੇ ਉਹਦੇ ਪਾਸਟਰ ਲੱਗਿਆ ਹੋਇਆ। ਉਹ ਸਮਝ ਜੂਗਾ ਜੇ ਉਹ ਇੰਟਰਵਿਊ ਤਾਂ ਉਹਦੇ ਤੱਕ ਪਹੁੰਚ ਗਈ, ਪੁੱਤਰ ਤੇਰਾ ਵੀ ਨੰਬਰ ਹੁਣ ਆਇਆ ਲੈ। ਨਾਮ ਦੇ ਪਿੱਛੇ ਉਹ ਪਾਸਟਰ ਲਾਉਂਦਾ, ਸਾਨੂੰ ਉਹ ਧਮਕੀਆਂ ਲਾ ਰਿਹਾ, ਕਹਿੰਦਾ ਜੀ ਹਿੰਦੂ ਸਿੱਖ ਉਹ ਸਿੱਖ ਈਸਾਈ ਮਸਲਾ ਬਣ ਸਕਦਾ ਜੀ ਅਸੀਂ ਬੋਲਣ ਲੱਗ ਗਏ। ਤੂੰ ਬੋਲ ਤਾਂ ਸਹੀ, ਤੇਰਾ ਤਾਂ ਮਸਲਾ ਉਹ ਬਣਨਾ। ਉਹ ਕਾਗਜ਼ਾਂ ਦੇ ਵਿੱਚ ਉਹਨੇ ਆਪਣੇ ਆਪ ਨੂੰ ਲਿਖਵਾਇਆ ਹੋਇਆ ਬਾਲਮੀਕੀ ਸਮਾਜ ਤੋਂ। ਸਰਕਾਰੀ ਕੋਟੇ ਦੇ ਵਿੱਚ ਉਹ ਹੈਗਾ ਹਿੰਦੂ। ਸਰਕਾਰੀ ਕੋਟੇ 'ਚ ਉਹਨੇ ਇੰਦਰਾ ਆਵਾਸ ਯੋਜਨਾ ਤੋਂ ਮਕਾਨ ਲਿਆ ਹੋਇਆ। ਸਰਕਾਰੀ ਕੋਟੇ ਦੇ ਵਿੱਚ ਉਹ ਹੋਰ ਜਿਹੜੀਆਂ ਫੈਸਿਲਿਟੀਜ਼ ਹੈਗੀਆਂ ਉਹ ਲੈ ਰਿਹਾ ਤੇ ਬਣਿਆ ਬੈਠਾ ਪਾਸਟਰ। ਜੇ ਉਹਦੇ ਡਾਕੂਮੈਂਟ ਦੇ ਵਿੱਚ ਮਸੀਹ ਲਿਖਿਆ ਜਾਵੇ ਤਾਂ ਉਹ ਜਨਰਲ ਕੈਟਾਗਰੀ ਹੋ ਗਿਆ, ਫਿਰ ਉਹਨੂੰ ਕੋਟਾ ਕਿਵੇਂ ਮਿਲੇ? ਇਹ ਲੋਕ ਇੱਕ ਪਾਸੇ ਤਾਂ ਸਰਕਾਰੀ ਕੋਟੇ ਨੂੰ ਚੂਨਾ ਲਗਾ ਰਹੇ ਨੇ, ਹੱਕ ਮਾਰ ਰਹੇ ਨੇ, ਜਿਹੜੇ ਜਿਹੜੇ ਦੂਜੇ ਨੇ ਉਹਨਾਂ ਦਾ ਹੱਕ ਮਾਰ ਰਹੇ ਨੇ। ਦੂਜੇ ਪਾਸੇ ਇਹ ਇਧਰੋਂ ਦੀ ਲੋਕਾਂ ਨੂੰ ਬੇਵਕੂਫ ਬਣਾ ਕੇ, ਆਹ ਸ਼ੜਯੰਤਰ ਰਚ ਕੇ, ਆਹ ਸਭ ਕਰਕੇ ਲੋਕਾਂ ਨੂੰ ਉਧਰ ਚੂਨਾ ਲਾ ਰਹੇ। ਇਹ ਤਾਂ ਠੱਗ ਨੇ, ਸਿਰੇ ਦੇ ਠੱਗ।